ਕਿ ਮੈਂ ਦੋਹਾਂ ਨਾ ਬੰਨਿਆ ਤੇ ਮੈਂ ਦੇਖਦੇ ਹਾਂ ਮੈਂ ਹੈਰਾਨ ਹਾਂ ਸਾਰੀ ਮੰਡੀ ਇੱਥੇ ਖੜੀ ਹੈ ਚੀਕਾ ਮਾਰ ਰਹੀ ਹੈ ਬਹਿਣਾ ਨੂੰ ਪੁੱਛਿਆ ਵੀ ਤੁਹਾਡਾ ਐਮਐਲਏ ਪੁੱਤਰਾ ਕਿੱਥੇ ਹੈ ਇਹਨੇ ਪੁੱਤਰਾ ਦੀ ਅਸੀਂ ਸ਼ਕਲ ਨਹੀਂ ਦੇਖੀ ਕੀ ਹੋ ਰਹੀ ਹੈ ਆਇਆ ਪ੍ਰਸ਼ਾਸਨ ਦਾ ਇੱਕ ਪਤਾ ਨਹੀਂ ਆਇਆ ਕਿਸੇ ਸਾਹ ਨੂੰ ਫੋਨ ਕੀਤਾ ਉਹਨਾਂ ਕੋਲ ਪਤਾ ਲੱਗ ਗਿਆ ਮੈਂ ਹੈਰਾਨ ਹਾਂ ਕਿ ਜਿਸ ਮੰਡੀ ਜੇ ਆਪਾਂ ਸੀਵਕ ਪਗੜਾ ਲਗਾ ਲਓ ਕਿ ਮੰਗਰ ਜੀ ਨੇ ਬਾਦ ਵਿੱਚ ਸੀਵਕ ਕਰਦਾ ਸੀ ਆ ਜੋ ਸੀਵਕ ਜਿਹੜਾ ਉਹਨੇ ਸਫਾਈ ਤੱਕ ਨਹੀਂ ਕੀਤੀ ਇਤਨਾ ਬੁਰਾ ਕਿ 15 ਮਿੰਟ ਦੇ ਅੰਦਰ ਮੈਂ ਕਰੀ ਤੋਂ ਬਾਅਦ ਹੀ ਨਿਕਲ ਸਕਦੇ ਆਪ ਦੇ ਪੈਸਿਆਂ ਦੇ ਨਾਲ ਲੋਕੀ ਪੰਪ ਸਟਾਕੇ ਡੀਜ਼ਲ ਲਾ ਕੇ ਆਪਣਾ ਪਾਣੀ ਘਟਾ ਚ ਲੱਗੇ ਨੇ ਨਾ ਪ੍ਰਸ਼ਾਸਨ ਨਾ ਐਪੀਐਸਰ ਨਾ ਸਰਕਾਰ ਨਾ ਕਮੇਟੀ ਇਸ ਤਰ੍ਹਾਂ ਲੋਕੀ ਕਿਵੇਂ ਚੱਲਣਗੇ ਮੈਂ ਹਰਾਦਾ ਕਿ ਮੁੱਖ ਮੰਤਰੀ ਟਰਿੱਪ ਲਾ ਕੇ ਜਾ ਕੇ ਹਸਪਤਾਲ ਚ ਬਹਿ ਜਾਂਦਾ ਹੈ ਦੋ ਦਿਨ ਹਵਾਈ ਕਿਤੇ ਇਲਾਕੇ ਤੇ ਉਹਨਾਂ ਦਾ ਬਹੁਤ ਵੀ ਕਹਿੰਦਾ ਹੈ ਕਿ ਮੁੱਖ ਮੰਤਰੀ ਸਾਹਿਬ ਨੇ ਹੈਲੀਕਾਪਟਰ ਲੋਕਾਂ ਦੇ ਹਵਾ ਨੇ ਕਰਤਾ ਤੇ ਗੱਡੀ 'ਚ ਉਹਨਾਂ ਨੂੰ ਜਾਣਾ ਪਿਆ ਜਿਹਦੇ ਕਰਤਾ ਵੀ ਕਬियतੇ ਟਿਕੜ ਕੇ ਉਹ ਹਸਪਤਾਲ 'ਚ ਗਏ ਜੀ ਭਈ ਉਹ ਹਸਪਤਾਲ 'ਚ ਗਏ ਤੇ ਫਿਰ ਐਮਐਲਏ ਸਾਹਿਬ ਕੀ ਕਰ ਰਹੇ ਨੇ ਉਹ ਉਹ ਤਾਂ ਆਮ ਚੀਜ਼ ਹੈ ਤੁਸੀਂ ਫੇਰ ਹੀ ਕਾਲਾ ਸੋਧ ਰਹੇ ਹੋ ਤੁਹਾਡੀ ਨਹੀਂ ਦੋ ਵਾਰੀ ਤੁਸੀਂ ਚੁੱਪ ਚੁਪ ਕੇ ਚਾਹਵਾਂ ਦੇ ਬਾਗ ਦੇਖੋ ਸੁੱਕੀ ਹੋਈ ਸਰਕਾਰ ਨੂੰ ਚਾਹਾਂ ਆਪਸਾ ਨੂੰ ਚਾਹਾਂ ਜਿਹੜਾ ਲੱਖਾਂ ਦੀ ਤਨਖਾਹ ਲੈਂਦੇ ਨੇ ਉਹਨਾਂ ਤੋਂ ਕੱਪ ਕਰਾਓ ਅੱਜ ਲੋਕਾਂ ਨੇ ਆਪਣੇ ਪੈਰਾਂ ਦੇ ਨਾਲ ਇੱਥੇ ਆ ਕੇ ਨਾ ਦੋ ਪੱਪ ਸੈਟਾਂ ਦੇ ਕੇ ਗਈਆਂ ਤੇ ਲੱਖ ਰੁਪਏ ਦਾ ਟੀਸਲ ਅਕਾਲੀ ਦਲੇਵਾਂ ਨੂੰ ਦਊਗਾ ਪਾਣੀ ਕੱਟਾਉਣ ਦਾ ਸੋਣ ਬਹੁਤ ਸਰੀਆ ਕਾਲੇ ਬਾਅਦ ਅਸੀਂ ਛੋੜੀ ਗਲੀ ਵੀ ਜਾ ਰਹੇ ਹਾਂ ਮੈਂ ਸਿੰਘਰਾ ਸਾਹਿਬ ਵਿਜੇ ਸਿੰਘ ਲਾਖੀ ਨੂੰ ਮੈਂ ਕਹਿਣਾ ਚਾਹੁੰਦੀ ਹਾਂ ਸਾਰਾ ਮਾਨਸਾ ਟੁੱਬਿਆ ਬਿਆਨ ਸ਼ਹਿਰ ਫਾਟਾ ਬੰਦ ਪਿਆ ਹੈਗਾ ਮਹੀਨੇ ਪਹਿਲੇ ਮੈਂ ਉਸ ਸ਼ਹਿਰ ਚ ਗਈ ਸੀ ਫਕੀਸੀ ਸਾਹਿਬ ਨੂੰ ਫੋਨ ਕਰਕੇ ਕਿਹਾ ਸੀ ਕਿ ਘੋਡੇ-ਘੋਡੇ ਪਾਣੀ ਆਂ ਘੋਡੇ ਪਾਣੀ ਉਹ ਲੱਤ ਭਾਈ ਪਹੁੰਚ ਗਿਆ ਮਹੀਨੇ ਪਰ ਕੋ ਪਾਣੀ ਬਾਹਰ ਹੀ ਨਿਕਲਿਆ ਉਸ ਡੁੱਬਲੇ ਹੋਏ ਸ਼ਹਿਰ ਨੂੰ ਸਿੰਘ ਲਾਖੀ ਬੇਦੇਸ਼ ਦਾ ਦਰਤ ਤੁਸੀਂ ਸੁਣਿਆ ਛੁੱਟੀ ਫੜਾ ਕੇ ਆਏ ਹੋ ਜੀ ਸਾਹਿਬ ਤੇ ਛੁੱਟੀ ਮਨਾਓ ਲੈ ਕੇ ਜਿਹੜੀ ਸਿਮਿਹਵਾਰੀ ਲੋਕਦਾਨੇ ਦਿੱਤੇ ਜਾ ਕੇ ਪਾਣੀ ਕਢਵਾਓ ਜਿਹੜੇ ਲੱਖਾਂ ਦਾ ਤੁਸੀਂ ਉਹ ਤੇ ਅਸੀਂ ਨੂੰ ਤਨਖਾਹ ਦੇ ਦਿੰਦੇ ਹੋ ਤਾਂ ਕੰਮ ਕਰਾਓ ਤੇ ਜਿਹੜਾ 2 ਲੱਖ ਕਰੋੜ ਦਾ ਕਰਜ਼ਾ ਪੰਜਾਬ ਦੇ ਖਜ਼ਾਨੇ ਦੇ ਉੱਤੇ ਝਾਟੋ ਉਸ ਖਜ਼ਾਨੇ ਵਿੱਚੋਂ ਪੈਸੇ ਕੱਢੋ ਤੇ ਖੇਜਰੀਵਾਲ ਨੂੰ ਮੈਂ ਕਹਿੰਦੀ ਆ ਕਿ ਦਿੱਲੀ ਵਿੱਚ ਤੁਸੀਂ ਆਪਣੀ ਸ੍ਰਿਸ਼ਟਾਚਾਰ ਵਾਲੇ ਤੁਹਾਡੇ ਪਟਾਲੇ ਦੇ ਕੇਸ ਤੇ ਤੁਸੀਂ ਤਰੀਕ ਵਿੱਚ ਉਥੋਂ ਕੋਸੀ ਆਪਣੀ ਅੰਗ ਹੈ ਬਚਨ ਵਾਸਤੇ ਲਿਖ ਕੇ ਦਿੱਤਾ ਦਾਲੇ ਕਿ ਮੈਨੂੰ ਤੇਰੀ ਪੰਜਾਬ ਦੇ ਹੜਾ ਵਿੱਚ ਮੈਨੂੰ ਕੰਮ ਹੈ ਤੇ ਹੜਾ ਨੂੰ ਤੁਸੀਂ ਦੇਖ ਕੇ ਕੀ ਗਏ ਦੁਆ ਨਹੀਂ ਤੁਸੀਂ ਨਹੀਂ ਦਿੱਤੀ ਪਾਣੀ ਫਾਟੇ ਮੁੱਖ ਮੰਤਰੀ ਨੇ ਰਾਤ ਨਹੀਂ ਕੀਤਾ ਰਾਤ ਫਾਟੇ ਕੇੰਦਰ ਤੇ ਫਿਰਤੀਬਾੜੀ ਮੰਤਰੀ ਆ ਕੇ ਇੱਥੇ ਤਾਂ ਪਾਣੀ ਵਿੱਚ ਘੁਮ ਕੇ ਚਲੇ ਗਏ ਫਸਲਾ ਨੂੰ ਦੇ ਕੇ ਇੱਕ ਦਵਾਈ ਉਹਨਾਂ ਨੇ ਆਦਤ ਨਹੀਂ ਕੀਤੀ

ਜਸਤੇ ਤੁਸੀਂ ਸਾਡੀ ਸਰਕਾਰ ਬਣਾ ਗਈ ਇਸ ਸਿਵਕਸਤ ਨੂੰ ਇਹ ਹੋ ਜਾਕਰ ਅਮੀ ਕਿ ਪਾਣੀ ਕਦੇ ਫੇ ਖੜਾ ਨਹੀਂ ਹੋਊਗਾ ਤੇ ਔਖੇ ਸਮੇਂ ਵਿੱਚ ਕੋਈ ਤੁਹਾਡੇ ਨਾਲ ਖੜੇ ਨਾ ਖੜੇ ਪਾਰਟੀ ਆਪਣੀ ਖੇਤਰੀ ਪਾਰਟੀ ਆ ਤਕੜੀ ਤੁਹਾਡੇ ਨਾਲ ਖੜੋਗੀ ਜਿੰਨੇ ਚੋ ਗਿਆ ਅੱਜ ਵੀ ਖੱਪਿਆ ਤਾਂ ਤੁਸੀਂ ਵੱਤ ਆਕਰ ਦਿੱਤੀ ਉਸ ਨੂੰ ਮਤ ਕਰ ਦੇ। ਅਭੀ ਪੰਜਾਬ ਜਿਹੜਾ ਹਾਲ ਆਇਆ ਹੈ ਬੀਐਮਬੀ ਦੇ ਆਗੂਆਂ ਨੇ ਵੀ ਕਹਿਤਾ ਵੀ ਅਸੀਂ ਸਰਕਾਰ ਨੂੰ April ਚ ਹੀ ਜਾਣੂ ਕਰਾਤਾ ਸੀ ਇਹ ਮੈਨ ਮੇ ਜਿਹੜਾ ਸਾੜ ਸੀਗਾ ਕਿਵੇਂ ਦੇਖਦੇ ਹੋ ਸਾਈਕਲ ਇਹ ਕੱਲ ਕਲੀ ਕੁਦਰਤੀ ਆਪਤਾ ਨਹੀਂ ਹਾਂ ਕੁਦਰਤ ਦਾ ਪਾਣੀ ਬੰਦ ਆਇਆ ਹੋਗਾ ਲੇਕਿਨ ਸਰਕਾਰ ਦੀ ਵੱਡੀ ਅਨਗਹਿਲੀ ਕਰਕੇ ਜਿਹੜੇ ਬਾਦਲ ਸਾਹਿਬ ਫਰਵਰੀ ਮਾਰਚ ਦੇ ਮਹੀਨੇ ਚ ਸਾਰੇ ਪ੍ਰਸ਼ਾਸਨ ਨੂੰ ਇਕੱਠਾ ਕਰਕੇ ਡੈਮਾਂ ਵਾਲਿਆਂ ਨੂੰ ਪੁੱਛਦੇ ਸੀ ਡੈਮਾਂ 'ਚ ਪਾਣੀ ਕਿੰਨਾ ਹੈਗਾ ਨਦੀਆਂ ਦਾ ਨਹਿਰਾ ਦਾ ਸਾਫ ਸਫਾਈ ਬਾਰੇ ਸਾਰਾ ਕੁਝ ਪਤਾ ਕਰਦੇ ਸੀ ਪੂਰਾ ਕੁਝ ਤਿਆਰੀ ਕਰਕੇ ਰੱਖਦੇ ਸੀ ਜਿੰਨੇ ਪੈਸੇ ਜਿੱਥੇ ਭੇਜਦੇ ਉਹ ਸਾਰਾ ਕੁਝ ਕਰਾਉਂਦੇ ਸੀ ਮੈਨੂੰ ਤਾਂ ਸੱਤ ਸਾਂਝ ਜਿਨ੍ਹਾਂ ਨੇ ਇੱਕ ਵੀ ਮੀਟਿੰਗ ਬੁਲਾਇਆ ਜਿੱਤੇ ਸਾਂਝ ਤੁਸੀਂ ਸਿੰਮਰ ਦੀ ਸਫਾਈ ਨਹੀਂ ਕੀਤੀ ਮੈਨੂੰ ਲੱਗਦਾ ਕਾਂਗਰਸੀਆਂ ਨੇ ਵੀ ਨਹੀਂ ਕੀਤੀ ਹੋਣੀ ਜੇ ਸੀਵਰ ਤੱਕ ਸ਼ਹਿਰ ਦੀ ਸਫਾਈ ਨਹੀਂ ਕਰ ਸਕਦੇ ਫਿਰ ਨਹਿਰਾ ਦੀ ਤੱਕ ਕਿੰਨੀ ਸਫਾਈ ਕੀਤੀ ਹੋਗੀ ਡੈਮ ਦਾ ਤਾਂ ਆਪਾ ਦੇਖੀਂ ਲੇ ਤਾਂ ਡੈਮ ਪਰ ਆਪ ਦਾ ਸਰੇ ਵਿੱਚ ਜੀਤ ਸਾਗਰ ਡੈ ਜਿਹੜਾ ਪੰਜਾਬ ਸਰਕਾਰ ਦੇ ਥੱਲੇ ਆਉਂਦਾ ਹੈ ਡੈ ਤਾਂ ਸਭ ਤੋਂ ਸਾਰੋਂ ਦਾ ਡੇਂਜਰ ਲੈਵਲ ਤੋਂ ਪਿੱਛੇ ਚੱਤ ਵਧ ਗਿਆ ਤਾਂ ਵੀ ਪਾਣੀ ਨਹੀਂ ਛੜਿਆ ਤੇ ਫਿਰ ਜਦ ਡੈਮ ਟੁੱਟਣ ਦੇ ਹਾਲਾਤ ਆਏ ਹੈ ਪਾਣੀ ਛੜਿਆ ਕਿ ਸਾਰੇ ਬੰਦ ਤੋਰ ਤੇ ਸਾਰਾ ਪੰਜਾਬ ਡੋਬੋਤਾ ਫਿਰ ਨਲਾਇਕ ਮੁੱਖ ਮੰਤਰੀ ਬਿਗੈਰ ਜ਼ਿੰਮੇਵਾਰ ਦੇ ਸਰਕਾਰ ਪਟਾਤਾ ਨਤੀਜਾ ਅਜ ਪੰਜਾਬ ਲੈ ਲੋ ਫੀ ਕੋ